ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਗੁਰਦੀਪ ਕੌਰ ਦੁਆਰਾ ਲਿਖੀ ਗਈ ਕਹਾਣੀ ਅਰਦਾਸ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਅਰਦਾਸ ਪੂਰੀ ਹੁੰਦੀ ਜ਼ਰੂਰ ਏ, ਬਸ ਜ਼ਰੂਰਤ ਹੁੰਦੀ ਨਿਮਾਣਾ ਬਣ ਸੱਚੇ ਦਿਲ ਤੋਂ ਕਰਨ ਦੀ, ਸਭ ਨੂੰ ਦਾਤਾ ਦੇਣ ਵਾਲੇ ਕਰਤੇ ਤੇ ਭਰੋਸਾ ਕਰਨ ਦੀ ਤੇ ਮਨ ਵਿੱਚ ਸੰਜਮ ਧਾਰਨ ਦੀ। ਦਸੰਬਰ ਦਾ ਮਹੀਨਾ ਸੀ। ਆਪਣੀ ਆਦਤ ਅਨੁਸਾਰ ਗੁਰਜੀਤ ਤੜਕੇ ਉੱਠ ਕੇ ਨਹਾ ਧੋ ਕੇ ਪਾਠ ਕਰ ਆਪਣੇ ਕਾਰ ਵਿਹਾਰ ਲੱਗ ਜਾਂਦੀ। ਸੁਭਾਅ ਤੋਂ ਨਿੱਘੀ, ਮਿਲਾਪੜੇ ਤੇ ਸੁਹਿਰਦ ਗੁਰਜੀਤ ਸਵੇਰ ਤੋਂ ਹੀ ਕੁਝ ਬੇਚੈਨ ਜਿਹੀ ਸੀ। ਉਸ ਨੂੰ ਕਦੀ ਘਬਰਾਹਟ, ਕਦੀ ਸਿਰ ਦਰਦ ਜਿਹਾ ਮਹਿਸੂਸ ਹੋ ਰਿਹਾ ਸੀ, ਪਰ ਉਹ ਅਣਗੌਲਿਆ ਜਿਹਾ ਕਰਕੇ ਸਿਰ ਤੇ ਚੁੰਨੀ ਬੰਨ੍ਹ ਸਵੇਰ ਦੇ ਕੰਮ ਨਿਪਟਾਉਣ ਵਿੱਚ ਫਿਰ ਤੋਂ ਜੁਟ ਗਈ। ਪਰ ਉਸਨੇ ਜਿਵੇਂ ਹੀ ਪਾਥੀਆਂ ਭਰਿਆ ਟੋਕਰਾ ਚੁੱਕਿਆ ਤੇ ਆਪਣੇ ਸਿਰ ਤੇ ਰੱਖਿਆ ਤਾਂ ਉਸ ਨੂੰ ਇੰਜ ਜਾਪਿਆ ਜਿਵੇਂ ਧਰਤੀ ਘੁੰਮ ਰਹੀ ਹੋਵੇ ਭੰਬੀਰੀ ਵਾਂਗ, ਤੇ ਉਹ ਡਿੱਗ ਗਈ ਨੇੜੇ ਪਏ ਡੰਗਰਾਂ ਲਈ ਕੁਤਰੇ ਬਰਸੀਨ ਦੇ ਉੱਪਰ ਹੀ। ਉਸਨੇ ਆਪਣੇ ਘਰ ਵਾਲੇ ਨੂੰ ਆਵਾਜ਼ ਮਾਰੀ ਤੇ ਫਿਰ ਬੇਸੁਰਤ ਹੋ ਗਈ ਉੱਥੇ ਹੀ। ਪਰਮਜੀਤ ਵਾਹੋ ਦਾਹੀ ਭੱਜਿਆ ਆਇਆ। ਗੁਰਜੀਤ, ਗੁਰਜੀਤ, ਤੂੰ ਠੀਕ ਏ? ਗੁਰਜੀਤ ਨੂੰ ਹੋਸ਼ ਹੁੰਦੀ ਤਾਂ ਜਵਾਬ ਦਿੰਦੀ। ਉਹ ਕੁਝ ਨਾ ਬੋਲੀ ਤਾਂ ਉਸਨੇ ਆਪਣੀ ਬੀਬੀ ਨੂੰ ਹਾਕ ਮਾਰੀ ਜ਼ੋਰ ਨਾਲ, ਬੀਬੀ, ਬੀਬੀ, ਆਇਓ ਛੇਤੀ ਦੇਣੇ, ਗੁਰਜੀਤ ਬੇਹੋਸ਼ ਹੋ ਗਈ। ਪ੍ਰੀਤਮ ਕੌਰ ਫਟਾਫਟ ਡਿੰਗਾਂ ਪੁੱਟਦੀ ਪੁੱਜਦੀ ਆਪਣੀ ਲਾਠੀ ਦੇ ਸਹਾਰੇ ਲੰਗ ਜਿਹੀ ਮਾਰਦੀ ਹੋਈ ਤੇ ਆਖਦੀ, ਕਿਆ ਹੋ ਗਿਆ, ਸੁੱਖ ਤਾਂ ਹੈ? ਪਤਾ ਨਹੀਂ ਬੀਬੀ, ਆ ਵੇਖੋ ਗੁਰਜੀਤ ਨੂੰ ਕੀ ਹੋ ਗਿਆ, ਬੋਲਦੀ ਨਹੀਂ ਇੱਕ ਸ਼ਬਦ ਵੀ ਮੂੰਹ ਤੋਂ, ਤੇ ਸੱਪ ਤਾਂ ਨਹੀਂ ਲੜ ਗਿਆ? ਤੜਕੇ ਤੜਕੇ ਹੀ ਪਤਾ ਨਹੀਂ ਕਿਉਂ ਕਾਹਲ ਕਰਦੀ ਆ ਇਸ ਨੂੰ ਕੰਮ ਨਿਪਟਾਉਣ ਦੀ। ਪ੍ਰੀਤਮ ਕੌਰ ਗੁੱਸੇ ਦੇ ਲਹਿਜ਼ੇ ਵਿੱਚ ਵੀ ਜੇ ਮੂੰਹ ਨਹੀਂ ਚੱਜਦਾ ਤਾਂ ਗੱਲ ਤਾਂ ਚੱਜ ਦੀ ਕਰ ਲਈਦੀ ਆ। ਕੁਝ ਨਹੀਂ ਹੋਇਆ ਮੇਰੀ ਬੱਚੀ ਨੂੰ, ਰੱਬ ਵਡੇਰੀ ਉਮਰ ਕਰੇ ਇਸ ਦੀ। ਹੋ ਪਰਾਂ, ਮੈਂ ਵੇਖਾਂ। ਪ੍ਰੀਤਮ ਕੌਰ ਨੇ ਨਬਜ਼ ਵੇਖੀ ਤੇ ਥੋੜ੍ਹਾ ਜਿਹਾ ਪਾਣੀ ਗੁਰਜੀਤ ਦੇ ਮੂੰਹ ਤੇ ਪਾਇਆ ਤਾਂ ਉਹ ਹੋਸ਼ ਵਿੱਚ ਆ ਗਈ। ਪ੍ਰੀਤਮ ਕੌਰ ਅੰਦਰੋਂ ਅੰਦਰੀ ਡਰੀ ਹੋਈ ਹੋਵਣ ਦੇ ਬਾਵਜੂਦ ਹੌਸਲਾ ਕਰ ਕਿਹਾ, ਧੀਏ, ਆ ਪਤੰਦਰ ਨੇ ਤਾਂ ਮੈਨੂੰ ਮਾਰ ਹੀ ਦਿੱਤਾ ਸੀ। ਤੂੰ ਦੱਸ ਮੇਰੀ ਗੁਰਜੀਤ, ਤੂੰ ਠੀਕ ਆ? ਹਾਂਜੀ ਬੀਬੀ, ਮੈਂ ਠੀਕ ਹਾਂ, ਬਸ ਚੱਕਰ ਜਿਹਾ ਆ ਗਿਆ ਸੀ, ਫਿਰ ਡਿੱਗ ਗਈ, ਸਮਝ ਨਹੀਂ ਆਈ ਕੀ ਹੋਇਆ ਸੀ, ਗੁਰਜੀਤ ਨੇ ਜਵਾਬ ਦਿੱਤਾ। ਪਰਮਜੀਤ ਨੂੰ ਬਾਂਹ ਤੋਂ ਫੜਿਆ ਪ੍ਰੀਤਮ ਕੌਰ ਤੇ ਸਖਤਾਈ ਭਰੇ ਲਹਿਜ਼ੇ ਵਿੱਚ ਹੁਕਮ ਜਾਰੀ ਕਰ ਦਿੱਤਾ, ਅੱਜ ਹੀ ਸ਼ਹਿਰ ਜਾ ਕੇ ਵੱਡੇ ਡਾਕਟਰ ਕੋਲ ਵਿਖਾ ਕੇ ਆ ਗੁਰਜੀਤ ਨੂੰ। ਕੋਈ ਅਣਗਹਿਲੀ ਨਹੀਂ ਵਰਤਣੀ, ਸੁਣਿਆ ਤੂੰ? ਚੰਗਾ ਬੀਬੀ, ਜਿਵੇਂ ਤੁਸੀਂ ਆਖੋ। ਪਰਮਜੀਤ ਹਾਂ ਵਿੱਚ ਹਾਮੀ ਭਰੀ ਤੇ ਗੁਰਜੀਤ ਨੂੰ ਇਸ਼ਾਰਾ ਕਰ ਦਿੱਤਾ ਤਿਆਰ ਹੋਵਣ ਲਈ। ਰੋਟੀ ਪਾਣੀ ਪ੍ਰੀਤਮ ਕੌਰ ਨੇ ਬਣਾ ਦਿੱਤਾ ਤੇ ਫਿਰ ਦੋਵੇਂ ਜੀਅ ਰੋਟੀ ਖਾ ਕੇ ਸ਼ਹਿਰ ਨੂੰ ਚਾਲੇ ਪਾ ਦਿੱਤੇ। ਪਿੰਡ ਕਾਕੜਾ ਤੋਂ ਬੱਸ ਫੜ ਪੁੱਜ ਗਏ ਜਲੰਧਰ ਦੇ ਹਸਪਤਾਲ। ਦੋਵੇਂ ਹਸਪਤਾਲ ਛੇਤੀ ਪੁੱਜ ਗਏ ਸੀ, ਵਾਰੀ ਵੀ ਜਲਦੀ ਆ ਗਈ ਤੇ ਡਾਕਟਰ ਨੂੰ ਵਿਖਾ ਕੇ ਟੈਸਟ ਲਈ ਨਮੂਨੇ ਦੇ ਕੇ ਉਹ ਵਾਪਸ ਆ ਗਏ।
ਕੁਝ ਰਿਪੋਰਟ ਜਲਦੀ ਮਿਲ ਗਈਆਂ ਤੇ ਕੁਝ ਹਫ਼ਤੇ ਬਾਅਦ ਤੇ ਲਗਭਗ ਇੱਕ ਮਹੀਨੇ ਬਾਅਦ ਮਿਲਣ ਨੂੰ ਆਖਿਆ ਗਿਆ। ਪਰਮਜੀਤ ਤੇ ਗੁਰਜੀਤ ਨੂੰ ਘਰ ਜਾਵਣ ਦੀ ਕਾਹਲ ਸੀ। ਉਹਨਾਂ ਰਸਤੇ ਵਿੱਚ ਹੀ ਰੁਕਣਾ ਵਾਜਿਬ ਨਾ ਜਾਣ ਮੁੜ ਤੋਂ ਬੱਸ ਲੈ ਕੇ ਵਾਪਸੀ ਕਰ ਦਿੱਤਾ। ਘਰ ਪੁੱਜ ਕੇ ਵੇਖਿਆ ਤਾਂ ਰਵਿੰਦਰ, ਜੋ ਕਿ ਉਹਨਾਂ ਦਾ ਬੇਟਾ ਸੀ ਸੱਤ ਕੁ ਸਾਲ ਦਾ, ਉਹ ਆਪਣੀ ਦਾਦੀ ਪ੍ਰੀਤਮ ਕੌਰ ਨਾਲ ਮੂੰਹ ਬਣਾ ਕੇ ਬੈਠਾ ਸੀ ਕਿ ਮੰਮੀ ਪਾਪਾ ਉਸ ਨੂੰ ਨਹੀਂ ਲੈ ਕੇ ਗਏ ਸ਼ਹਿਰ। ਉਸ ਨੂੰ ਥੋੜ੍ਹਾ ਪਤਾ ਸੀ ਕਿ ਕਿਹੜੇ ਕੰਮ ਗਏ ਨੇ ਤੇ ਕਿਉਂ ਗਏ ਨੇ। ਗੁਰਜੀਤ ਆ ਕੇ ਇੱਕਦਮ ਰਵਿੰਦਰ ਨੂੰ ਜੱਫੀ ਵਿੱਚ ਲੈਂਦੇ ਆਖਿਆ, ਮੇਰੀ ਕਾਟੋ, ਇੰਨਾ ਗੁੱਸਾ ਕਰ ਲੈਂਦੀ, ਪਤਾ ਨਹੀਂ ਸੀ ਸਾਨੂੰ ਤਾਂ। ਰਵਿੰਦਰ ਦਾ ਹਾਸਾ ਨਿਕਲ ਗਿਆ ਤੇ ਉਹ ਖੁਸ਼ ਹੋ ਕੇ ਆਪਣੀ ਮਾਂ ਨੂੰ ਲਿਪਟ ਗਿਆ, ਦੋਵੇਂ ਬਾਹਾਂ ਉਸਦੇ ਲੱਕ ਦੁਆਲੇ ਲਪੇਟ ਕੇ। ਸਾਰੇ ਹੱਸ ਪਏ। ਇਹ ਕਹਿ ਦੇਖੋ, ਲਾਲ ਰੰਗ ਗੁੱਸੇ ਵਾਲਾ ਉੱਡ ਗਿਆ ਤੇ ਖੁਸ਼ੀ ਵਾਲਾ ਲਾਲ ਰੰਗ ਆ ਗਿਆ ਸਾਡੇ ਵਿੰਦਰ ਕੋਲ। ਪ੍ਰੀਤਮ ਕੌਰ ਸਭ ਲਈ ਚਾਹ ਬਣਾ ਕੇ ਕੌਲੇ ਵਿੱਚ ਪਾ ਦਿੱਤੀ, ਖੁਦ ਵੀ ਬਾਟੀ ਨਾਲ ਘੁੱਟ-ਘੁੱਟ ਕਰਕੇ ਪੀ ਲਈ। ਜਦੋਂ ਰਵਿੰਦਰ ਵਿਹੜੇ ਵਿੱਚ ਖੇਡਣ ਲੱਗ ਗਿਆ ਤਾਂ ਉਸ ਪੁੱਛਿਆ, ਸਭ ਠੀਕ ਏ? ਕੋਈ ਫਿਕਰ ਵਾਲੀ ਗੱਲ ਤਾਂ ਨਹੀਂ ਭਾਈ? ਪਰਮਜੀਤ ਥੋੜ੍ਹਾ ਸਮਾਂ ਚੁੱਪ ਰਹਿ ਕੇ ਬੋਲਿਆ, ਨਾ ਨਾ ਬੀਬੀ, ਠੀਕ ਆ ਅਜੇ ਤਾਂ ਸਭ। ਬਾਕੀ ਡਾਕਟਰਨੀ ਨੇ ਕਿਹਾ ਕਿ ਉਹਨਾਂ ਨੂੰ ਕੋਈ ਸ਼ੱਕ ਏ ਤਾਂ ਕੁਝ ਟੈਸਟ ਲਈ। ਵੇ ਕਾਹਦਾ ਸ਼ੱਕ? ਮੇਰਾ ਤਾਂ ਦਿਲ ਬੈਠ ਗਿਆ। ਦੱਸ ਖਾਂ ਛੇਤੀ ਦੇਣੇ, ਪ੍ਰੀਤਮ ਕੌਰ ਫਿਕਰਮੰਦ ਹੁੰਦੀ ਬੋਲੀ। ਅਜੇ ਕੁਝ ਵੀ ਪੱਕਾ ਨਹੀਂ ਪਤਾ, ਰਿਪੋਰਟ ਆਉਣ ਦਿਓ, ਤੁਸੀਂ ਐਵੇਂ ਨਾ ਢੇਰੀ ਢਾਹ ਕੇ ਬੈਠ ਜਾਇਓ, ਪਰਮਜੀਤ ਨੇ ਝੂਠਾ ਜਿਹਾ ਹਾਸਾ ਬਿਖੇਰਦੇ ਹੋਏ ਜਵਾਬ ਦਿੱਤਾ। ਵਾਹਿਗੁਰੂ ਵਾਹਿਗੁਰੂ ਭਲੀ ਕਰੇ, ਜੋ ਵੀ ਉਹ ਕਰੇ ਬਸ ਰਜ਼ਾ ਵਿੱਚ ਰਹਿਣਾ ਪੈਂਦਾ, ਬੰਦੇ ਦੀ ਕੋਈ ਪੇਸ਼ ਨਹੀਂ ਚੱਲਦੀ। ਇਹ ਆਖ ਪ੍ਰੀਤਮ ਕੌਰ ਸ਼ਾਮ ਨੂੰ ਚੁੱਲ੍ਹੇ ਵਿੱਚ ਅੱਗ ਬਾਲਣ ਲਈ ਕੁਝ ਲੱਕੜਾਂ ਲੈਣ ਡੰਗਰਾਂ ਦੇ ਵਾੜੇ ਵੱਲ ਚਲੀ ਜਾਂਦੀ। ਪਰਮਜੀਤ ਵੀ ਉਹਨਾਂ ਲਈ ਪੱਠੇ ਲੈਣ ਬਲਦ ਨੂੰ ਰੇਹੜੇ ਨਾਲ ਜੋੜ ਲੈਂਦਾ ਤੇ ਰਵਿੰਦਰ ਵੀ ਨਾਲ ਬੈਠ ਚਲਾ ਜਾਂਦਾ। ਗੁਰਜੀਤ ਵੀ ਸ਼ਾਮ ਦੇ ਖਾਣੇ ਲਈ ਤਿਆਰੀ ਕਰਨ ਲੱਗਦੀ ਆ। ਦੂਜੇ ਦਿਨ ਫਿਰ ਤੋਂ ਗੁਰਜੀਤ ਨੂੰ ਬੇਚੈਨੀ ਹੋਵਣ ਲੱਗ ਪਈ ਤੇ ਉਲਟੀਆਂ ਵੀ ਲੱਗ ਗਈਆਂ ਤੇ ਫਿਰ ਬੁਖਾਰ ਹੋ ਗਿਆ। ਗੁਰਜੀਤ ਨੂੰ ਹੋਸ਼ ਹੋ ਕੇ ਵੀ ਬੇਹੋਸ਼ੀ ਜਿਹੀ ਹੋਵਣ ਲੱਗੀ ਤਾਂ ਉਹ ਫਟਾਫਟ ਮੰਜੀ ਤੇ ਆ ਬਹਿ ਗਈ ਤੇ ਪ੍ਰੀਤਮ ਕੌਰ ਜਦੋਂ ਗੁਰਜੀਤ ਦੀ ਅਜਿਹੀ ਹਾਲਤ ਵੇਖੀ ਤਾਂ ਉਹ ਗੁਰਜੀਤ ਦੇ ਕੋਲ ਮੰਜੀ ਤੇ ਹੀ ਆ ਬੈਠ ਗਈ ਤੇ ਉਸ ਨੂੰ ਕਿਹਾ ਕਿ ਉਹ ਪੈ ਜਾਵੇ ਤੇ ਉਸ ਦਾ ਸਿਰ ਘੁੱਟਦੀ ਏ ਤੇ ਕੋਲ ਤਸਲਾ ਲਿਆ ਕੇ ਉਸ ਵਿੱਚ ਸੁਆਹ ਪਾ ਕੇ ਰੱਖ ਦਿੰਦੀ ਤਾਂ ਜੋ ਉਸ ਵਿੱਚ ਹੀ ਉਛਾਲੇ ਆਉਣ ਤੇ ਕਰ ਸਕੇ। ਪ੍ਰੀਤਮ ਕੌਰ ਸਿਰ ਘੁੱਟਦੇ ਹੋਏ ਗੁਰਜੀਤ ਦਾ ਵਾਹਿਗੁਰੂ ਵਾਹਿਗੁਰੂ ਸਿਮਰਨ ਕਰਨ ਲੱਗੀ ਤੇ ਹੌਲੀ-ਹੌਲੀ ਉਹ ਅੱਖਾਂ ਬੰਦ ਕਰ ਸੋ ਗਈ। ਸ਼ਾਇਦ ਉਸ ਨੂੰ ਥੋੜ੍ਹਾ ਆਰਾਮ ਜਿਹਾ ਆ ਗਿਆ ਸੀ।
ਪ੍ਰੀਤਮ ਕੌਰ ਦੀ ਕੁੱਖੋਂ ਇੱਕ ਮੁੰਡਾ ਗੁਰਜੀਤ ਹੀ ਬਚਿਆ ਸੀ। ਉਸ ਦੇ ਹੋਈ ਤਾਂ ਕੁੜੀ ਵੀ ਸੀ, ਪਰ ਜੰਮਣ ਤੋਂ ਬਾਅਦ ਉਹ ਕੁਝ ਸਮਾਂ ਹੀ ਜਿਉਂਦੀ ਰਹੀ ਤੇ ਮੁੜ ਅਜਿਹਾ ਗਮ ਅੰਦਰ ਬੈਠਿਆ ਕਿ ਉਹ ਮਾਂ ਹੀ ਨਾ ਬਣ ਪਾਈ। ਇੰਜ ਪ੍ਰੀਤਮ ਕੌਰ ਆਪਣੀ ਨੂੰਹ ਵਿੱਚ ਹੀ ਆਪਣੀ ਧੀ ਵੇਖਦੀ ਸੀ ਤੇ ਗੁਰਜੀਤ ਵੀ ਮਾਂ ਦੇ ਪਿਆਰ ਤੋਂ ਸੱਖਣੀ ਹੀ ਸੀ। ਅਸਲ ਵਿੱਚ ਨਿੱਕੇ ਹੁੰਦਿਆਂ ਹੀ ਉਸਨੇ ਆਪਣੀ ਮਾਂ ਨੂੰ ਖੋ ਦਿੱਤਾ ਸੀ। ਇੰਜ ਨੂੰਹ ਤੇ ਸੱਸ ਦੋਵੇਂ ਇੱਕ ਦੂਜੇ ਨੂੰ ਪੂਰੇ ਦਿਲ ਨਾਲ ਆਦਰ ਤੇ ਪਿਆਰ ਦਿੰਦੀਆਂ ਸਨ। ਪੂਰੇ ਪਿੰਡ ਵਿੱਚ ਉਹਨਾਂ ਦੀ ਉਦਾਹਰਨ ਦਿੱਤੀ ਜਾਂਦੀ ਕਿ ਜੇਕਰ ਨੂੰਹ ਤੇ ਸੱਸ ਹੋਵਣ ਤਾਂ ਅਜਿਹੀਆਂ ਹੋਵਣ। ਦੁਪਹਿਰ ਵੇਲੇ ਧੁੱਪ ਹੋਵਣ ਤੇ ਗੁਰਜੀਤ ਮੰਜਾ ਡਾਹ ਕੇ ਲੇਟ ਜਾਂਦੀ ਤੇ ਪ੍ਰੀਤਮ ਕੌਰ ਕਿਹਾ ਕਿ ਉਹ ਥੋੜ੍ਹੀ ਤੇਜ਼ ਪੱਤੀ ਪਾ ਕੇ ਚਾਹ ਬਣਾ ਕੇ ਦਿੰਦੀ ਉਸਨੂੰ, ਤਾਂ ਕਿ ਸਿਰ ਦੀ ਪੀੜ ਘਟ ਜਾਵੇ। ਇੰਨੇ ਨੂੰ ਬੂਹੇ ਤੇ ਛਿੰਦੋ ਲਾਗਨ ਆਵਾਜ਼ ਮਾਰਦੀ ਆ, "ਨੀ ਪ੍ਰੀਤਮ ਕੁਰੇ, ਘਰੇ ਹੀ ਆ?" "ਆਜੋ ਚਾਚੀ ਜੀ," ਗੁਰਜੀਤ ਨੇ ਉੱਠ ਕੇ ਪੈਰੀਂ ਹੱਥ ਲਾਉਂਦਿਆਂ ਆਖਿਆ। "ਆ ਜਾਵੋ, ਬਹਿ ਜਾਵੋ।" ਛਿੰਦੋ ਪੰਡ ਭਰ ਅਸੀਸਾਂ ਦੀ ਢੇਰੀ ਕਰ ਦਿੰਦੀ ਗੁਰਜੀਤ ਲਈ ਤੇ ਕਿਹਾ, "ਨੀ ਪ੍ਰੀਤਮ ਕੁਰੇ, ਅਜਿਹੀਆਂ ਨੂੰਹਾਂ ਤਾਂ ਕਰਮਾਂ ਵਾਲੀਆਂ ਨੂੰ ਹੀ ਮਿਲਦੀਆਂ। ਇੱਕ ਮੇਰੀ ਨੂੰਹ ਜਿਹੜੀ ਢੁੱਠੇ ਮਾਰਦੀ ਮੈਨੂੰ। ਟੀਨਾਂ ਵਾਲੀ ਛੱਤ ਥੱਲੇ ਫਰਨ ਫਰਨ ਹਵਾ ਵਗਦੀ ਤੇ ਮੇਰੇ ਹੱਡ ਚੀਰਦੀ, ਉੱਪਰੋਂ ਧੁੰਦ ਵੀ ਮਾਰ ਮੁਕਾਉਣ ਵਾਲੀ ਪੈਂਦੀ।" ਦੱਸਦੀ ਉਸਦਾ ਗੱਚ ਭਰ ਆਇਆ। "ਕੋਈ ਨਾ, ਅਸੀਂ ਸਮਝਾਉਂਦੇ ਤੇਰੇ ਮੁੰਡੇ ਨੂੰ ਕਿ ਮਾਂ ਦੀ ਦੁਆ ਲਈਦੀ ਆ, ਬਦਦੁਆ ਨਹੀਂ, ਤੇ ਰਜ਼ਾਈ ਲੈ ਜਾਵੀਂ, ਜੇਕਰ ਫਿਰ ਵੀ ਨਾ ਮੰਨੇ ਅੰਦਰ ਵੜਨ ਲਈ।" ਪ੍ਰੀਤਮ ਕੌਰ ਚਾਹ ਦਾ ਗਿਲਾਸ ਉਸਨੂੰ ਹੱਥ ਵਿੱਚ ਦਿੰਦਿਆਂ ਕਿਹਾ ਤੇ ਮੋਢੇ ਤੇ ਹੱਥ ਰੱਖ ਦਿੱਤਾ ਧਰਵਾਸ ਦੇਵਣ ਲਈ। ਫਿਰ ਛਿੰਦੋ ਗੁਆਂਢੀਆਂ ਦੇ ਘਰ ਮੁੰਡਾ ਹੋਵਣ ਤੇ ਲੱਡੂ ਦੇ ਕੇ ਚਲੀ ਜਾਂਦੀ ਤੇ ਗੁਰਜੀਤ ਦੇ ਹੱਥ ਵਿੱਚ ਫੜੀ ਚਾਹ ਠੰਡੀ ਹੋ ਗਈ ਸੀ, ਪਰ ਉਸਨੇ ਪੀ ਲਈ ਤੇ ਫਿਰ ਮੰਜੇ ਤੇ ਪੈ ਗਈ। ਅੱਜ ਉਸਨੂੰ ਬੇਚੈਨੀ ਕਾਫੀ ਜ਼ਿਆਦਾ ਹੋ ਰਹੀ ਸੀ, ਪਰ ਉਸਨੇ ਖੁਦ ਨੂੰ ਰੱਬ ਨਾਲ ਜੋੜ ਸਿਮਰਨ ਕਰਨਾ ਸ਼ੁਰੂ ਕਰ ਦਿੱਤਾ ਤੇ ਹੌਲੀ-ਹੌਲੀ ਉਸਦੀ ਅੱਖ ਲੱਗ ਗਈ। ਪ੍ਰੀਤਮ ਕੌਰ ਨੇ ਉਸਦੇ ਸਿਰ ਤੇ ਹੱਥ ਫੇਰਦਿਆਂ ਅੱਖਾਂ ਵਿੱਚ ਆਉਂਦੇ ਹੰਝੂ, ਜੋ ਕਿ ਝਲਕਣ ਹੀ ਵਾਲੇ ਸਨ, ਰੋਕ ਲਏ ਤੇ ਮਨ ਹੀ ਮਨ ਸੋਚਣ ਲੱਗੀ ਕਿ ਜੇਕਰ ਕੋਈ ਵੱਡੀ ਬਿਮਾਰੀ ਨਿਕਲ ਆਈ ਤਾਂ ਕੀ ਬਣੇਗਾ ਰਵਿੰਦਰ ਦਾ। ਜਿਵੇਂ ਤਿਵੇਂ ਮਹੀਨੇ ਲੰਘ ਜਾਣ ਮਗਰੋਂ ਡਾਕਟਰ ਦੇ ਕਹੇ ਅਨੁਸਾਰ ਗੁਰਜੀਤ ਤੇ ਪਰਮਜੀਤ ਰਿਪੋਰਟ ਲੈਣ ਪੁੱਜ ਜਾਂਦੇ ਹਨ। ਸਮੇਂ ਸਿਰ ਤੇ ਆਪਣੀ ਵਾਰੀ ਦੀ ਉਡੀਕ ਕਰਨ ਲਈ ਸ਼ਹਿਰ ਦੇ ਹਸਪਤਾਲ ਵਿੱਚ ਉੱਥੇ ਲੱਗੇ ਲੋਹੇ ਦੇ ਕਾਲੇ ਰੰਗ ਦੇ ਬੈਂਚ ਉੱਪਰ ਬੈਠ ਗਏ। ਉੱਥੇ ਹੋਰ ਮਰੀਜ਼ ਵੀ ਬੈਠੇ ਸਨ। ਉਹਨਾਂ ਵਿੱਚੋਂ ਕਾਫੀ ਹੱਦ ਤੱਕ ਪਰੇਸ਼ਾਨ ਸਨ ਰਿਪੋਰਟ ਦੇ ਨਤੀਜੇ ਤੋਂ, ਜਿਵੇਂ ਉਹ ਜਾਣੂ ਤੇ ਉਹਨਾਂ ਦੀ ਇਸ ਬੇਚੈਨੀ ਨੂੰ ਉਹਨਾਂ ਦੇ ਚਿਹਰਿਆਂ ਤੋਂ ਸਾਫ਼ ਪੜ੍ਹਿਆ ਜਾ ਸਕਦਾ ਸੀ। ਇੱਕ ਤੋਂ ਬਾਅਦ ਦੂਜੇ ਮਰੀਜ਼ ਨੂੰ ਉਹਦੀ ਵਾਰੀ ਅਨੁਸਾਰ ਡਾਕਟਰਨੀ ਜੀ ਬੁਲਾ ਰਹੀ ਸੀ ਤੇ ਰਿਪੋਰਟ ਬਾਰੇ ਦੱਸਦੀ ਆ। ਕੁਝ ਤਾਂ ਵਾਪਸ ਐਵੇਂ ਹੀ ਆ ਰਹੇ ਸੀ ਜਿਵੇਂ ਕੋਈ ਸਿਰ ਤੋਂ ਬਹੁਤ ਹੀ ਵੱਡਾ ਬੋਝ ਲਹਿ ਗਿਆ ਹੋਵੇ ਤੇ ਕੁਝ ਰੋਂਦੇ ਤੇ ਡੁਸਕਦੇ ਆ ਰਹੇ ਸਨ, ਜਿਨ੍ਹਾਂ ਨੂੰ ਵੇਖ ਕੇ ਪਰਮਜੀਤ ਦਾ ਦਿਲ ਕੰਬ ਜਿਹਾ ਗਿਆ।
ਗੁਰਜੀਤ ਜਿਵੇਂ ਪਹਿਲਾਂ ਹੀ ਬੁੱਝ ਗਈ ਸੀ ਕਿ ਕੁਝ ਅਜਿਹੀ ਖਬਰ ਹੀ ਮਿਲਣੀ ਅੰਦਰੋਂ ਜੋ ਪਰਮਜੀਤ ਤੋਂ ਬਰਦਾਸ਼ਤ ਨਹੀਂ ਹੋਣੀ, ਪਰ ਮਰੀਜ਼ ਹੋ ਕੇ ਵੀ ਉਹ ਨਹੀਂ ਡਰੀ ਤੇ ਉਸ ਧਰਵਾਸ ਦਿੱਤਾ ਮੋਢੇ ਤੇ ਹੱਥ ਰੱਖਦਿਆਂ, ਕੋਈ ਨਾ ਜੀ, ਤੁਸੀਂ ਸ਼ਾਂਤ ਰਹੋ। ਜੋ ਵੀ ਰੱਬ ਨੇ ਕਲਮ ਨਾਲ ਲੇਖ ਲਿਖੇ ਉਹੀ ਹੋਣਾ ਤੇ ਹੋਵੇਗਾ ਵੀ ਚੰਗਾ ਜਾਂ ਮਾੜਾ ਤਾਂ ਅਸੀਂ ਤੈਅ ਕਰਦੇ। ਉਹ ਤਾਂ ਜੋ ਵੀ ਕਰਦਾ ਉਸ ਨੂੰ ਜੋ ਭਾਉਂਦਾ ਉਹੀ ਕਰਦਾ, ਤਾਂ ਫਿਰ ਮੌਤ ਤੋਂ ਕਾਹਦਾ ਡਰ? ਇਹ ਇਨਸਾਨ ਦੇ ਵੱਸ ਦੀ ਗੱਲ ਨਹੀਂ। ਅਗਰ ਕੁਝ ਹੈ ਉਹ ਅਰਜ਼ ਬੇਨਤੀ ਆ, ਸਿਰਫ ਇਸ ਲਈ ਅਰਦਾਸ ਕਰੋ ਜੇ ਕਰ ਸਕਦੇ ਹੋ। ਐਵੇਂ ਡਰਨ ਨਾਲੋਂ ਉਹਦੇ ਹੱਥ ਹੀ ਡੋਰ ਏ ਸਭ ਦੀ। ਨਿਗਾਹ ਸਵੱਲੀ ਹੋ ਜਾਵੇ ਤਾਂ ਸਭ ਕੁਝ ਹੋ ਸਕਦਾ। ਪਰਮਜੀਤ ਆਪਣਾ ਗਲ ਵਿੱਚ ਅਟਕਿਆ ਲਬ ਅੰਦਰ ਨੂੰ ਨਿਗਾਰ ਕੇ ਆਪਣਾ ਇੱਕ ਹੱਥ ਦੂਜੇ ਹੱਥ ਨਾਲ ਜੋੜ ਕੇ ਹੱਥ ਬੰਨ੍ਹ ਗੁਰਜੀਤ ਮੂਹਰੇ ਆਖਦਾ, ਬਸ ਮੈਂ ਤੇਰੇ ਜਿੰਨਾ ਦਲੇਰ ਨਹੀਂ ਜੋ ਮੌਤ ਨੂੰ ਮੂਹਰੇ ਖੜ੍ਹੀ ਵੇਖ ਕੇ ਵੀ ਮੂੰਹ ਫੇਰ ਲਵਾਂ ਤੇ ਮਖੌਲ ਕਰਾਂ। ਮੇਰੇ ਤੋਂ ਇੰਨਾ ਵੱਡਾ ਦੁੱਖ ਨਹੀਂ ਸਹਿ ਹੋਣਾ। ਇੰਨੇ ਨੂੰ ਆਵਾਜ਼ ਪੈਂਦੀ, ਗੁਰਜੀਤ ਕੌਰ ਆ ਜਾਵੋ ਅੰਦਰ, ਤੇ ਉਹ ਚਲੇ ਜਾਂਦੀ। ਪਿੱਛੇ ਹੀ ਪਰਮਜੀਤ ਹੌਲੀ ਜਿਹੇ ਕਦਮ ਪੁੱਟਦਾ ਪੁੱਜ ਜਾਂਦਾ ਤੇ ਦੋਵੇਂ ਡਾਕਟਰਨੀ ਨੂੰ ਮਿਲ ਕੇ ਹੱਥ ਬੰਨ੍ਹ ਕੇ ਸਤਿ ਸ਼੍ਰੀ ਅਕਾਲ ਬੁਲਾਉਂਦੇ ਤੇ ਅੱਗੋਂ ਉਹ ਵੀ ਜਵਾਬ ਦਿੰਦੀ ਤੇ ਹੱਸਦੇ ਹੋਏ ਆਖਦੀ, ਹਾਂਜੀ ਬੈਠੋ ਤੁਸੀਂ, ਨਾਲ ਰੱਖੀਆਂ ਹੋਈਆਂ ਕੁਰਸੀਆਂ ਤੇ ਬੈਠਣ ਦਾ ਇਸ਼ਾਰਾ ਕਰਦੇ ਹੋਏ। ਦੋਵੇਂ ਜੀਅ ਬੈਠ ਜਾਂਦੇ ਹਨ ਤੇ ਡਾਕਟਰਨੀ ਜੀ ਰਿਪੋਰਟ ਦੇਣ ਤੋਂ ਪਹਿਲਾਂ ਗੁਰਜੀਤ ਦੇ ਹਸਤਾਖਰ ਕਰਵਾਉਂਦੀ, ਜਿਸ ਦਾ ਮਤਲਬ ਕਿ ਉਹਨੇ ਮਰੀਜ਼ ਨੂੰ ਰਿਪੋਰਟ ਦੇ ਦਿੱਤੀ ਏ ਤੇ ਦੱਸ ਦਿੱਤਾ ਏ ਕਿ ਰਿਜ਼ਲਟ ਬਾਰੇ। ਫਿਰ ਉਸਨੇ ਗੁਰਜੀਤ ਵੱਲ ਮੂੰਹ ਕਰਕੇ ਦੱਸਣਾ ਸ਼ੁਰੂ ਕੀਤਾ, ਵੇਖੋ ਜੀ, ਆਪਾਂ ਤੁਹਾਡੇ ਕੁਝ ਟੈਸਟ ਕਰੇ ਸੀ ਜਿਨ੍ਹਾਂ ਦੀਆਂ ਰਿਪੋਰਟਾਂ ਮੇਰੇ ਕੋਲ ਆ ਗਈਆਂ ਨੇ ਤੇ ਮੈਂ ਖੁਦ ਵੀ ਜੋ ਟੈਸਟ ਕੀਤਾ ਸੀ ਸ਼ੱਕ ਦੇ ਆਧਾਰ ਤੇ, ਉਹ ਵੀ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ। ਪਰਮਜੀਤ ਵਿੱਚੋਂ ਹੀ ਬੋਲਦਿਆਂ, ਕੁਝ ਗਲਤ ਤਾਂ ਨਹੀਂ ਆਇਆ ਜੀ? ਸਭ ਠੀਕ ਆ? ਤੁਸੀਂ ਮੈਨੂੰ ਆਪਣੀ ਗੱਲ ਪੂਰੀ ਕਰਨ ਦਿਓ ਜੀ, ਡਾਕਟਰਨੀ ਜੀ ਨੇ ਕਿਹਾ। ਗੱਲ ਇਸ ਤਰ੍ਹਾਂ ਜੀ, ਅੱਜ ਕੱਲ੍ਹ ਇਹ ਬਿਮਾਰੀ ਦਾ ਪਤਾ ਸ਼ੁਰੂਆਤ ਵਿੱਚ ਜੇਕਰ ਲੱਗ ਜਾਵੇ ਤਾਂ ਸਹੀ ਰਹਿੰਦਾ ਤੇ ਮਰੀਜ਼ ਦਾ ਇਲਾਜ ਕਰਵਾਉਣਾ ਸੁਖਾਲਾ ਹੋ ਜਾਂਦਾ, ਪਰ ਪਤਾ ਹੀ ਲੇਟ ਲੱਗਦਾ ਜਦੋਂ ਤੱਕ ਮਾਮਲਾ ਵਿਗੜ ਜਾਂਦਾ। ਗੁਰਜੀਤ, ਤੁਸੀਂ ਸਾਫ਼-ਸਾਫ਼ ਦੱਸੋ ਜੀ, ਕਿਆ ਗੱਲ ਹੈ? ਮੈਂ ਤਿਆਰ ਹਾਂ ਜੋ ਵੀ ਹੋਵੇਗਾ ਸੁਣਨ ਲਈ। ਡਾਕਟਰਨੀ ਜੀ ਇੱਕਦਮ ਬੋਲੀ, ਤੁਹਾਨੂੰ ਕੈਂਸਰ ਏ ਬੱਚੇਦਾਨੀ ਦੇ ਮੂੰਹ ਦਾ ਤੇ ਸਟੇਜ ਵੀ ਪਹਿਲੀ ਨਹੀਂ ਤੀਜੀ ਚੱਲ ਰਹੀ ਆ। ਤੇ ਇੰਨਾ ਕਹਿ ਫਿਰ ਉਹ ਇੱਕਦਮ ਚੁੱਪ ਕਰ ਗਈ। ਪਰਮਜੀਤ ਦੇ ਪੈਰਾਂ ਹੇਠਾਂ ਤੋਂ ਜ਼ਮੀਨ ਨਿਕਲ ਗਈ। ਕੁਰਲਾਉਂਦੇ ਹੋਏ, ਹਾਏ ਓਏ ਮੇਰੇ ਰੱਬਾ, ਕੀ ਕਹਿਰ ਕਮਾਇਆ ਤੂੰ ਮੇਰੇ ਨਾਲ? ਮੇਰਾ ਤਾਂ ਘਰ ਉੱਜੜ ਜਾਣਾ, ਮੇਰਾ ਪੁੱਤ ਰੁਲ ਜਾਣਾ, ਕੀ ਕਰਾਂ ਮੈਂ ਹੁਣ? ਜਿਵੇਂ ਤਿੰਨ ਪਰਮਜੀਤ ਡਿੱਗਦੇ ਮਨੋਬਲ ਨਾਲ ਗੁਰਜੀਤ ਨੂੰ ਘਰ ਲੈ ਆਇਆ।
ਤੇ ਇੱਕਦਮ ਮੰਜੇ ਤੇ ਵਿਹੜੇ ਵਿੱਚ ਜੋ ਸਰਦੀਆਂ ਦੀ ਧੁੱਪ ਸੇਕਣ ਲਈ ਡਾਹ ਕੇ ਰੱਖਿਆ ਹੋਇਆ ਸੀ ਪ੍ਰੀਤਮ ਕੌਰ ਨੇ, ਉਸ ਉੱਪਰ ਬੈਠ ਗਿਆ ਨਿਢਾਲ ਜਿਹੀ ਹਾਲਤ ਵਿੱਚ। ਪੁੱਤ ਸੌਖਾ, ਸਭ ਠੀਕ ਏ? ਕੋਈ ਉੱਤਰ ਨਾ ਮਿਲਦਾ ਦੇਖ ਘਬਰਾਹਟ ਮਹਿਸੂਸ ਹੋਣੀ ਸ਼ੁਰੂ ਹੋ ਗਈ ਪ੍ਰੀਤਮ ਕੌਰ ਨੂੰ। ਪਰ ਆਪਣੀ ਸੱਸ ਨੂੰ ਮਾਂ ਸਮਝਣ ਵਾਲੀ ਗੁਰਜੀਤ ਨੇ ਆਪਣਾ ਦੁੱਖ ਪਿੱਛੇ ਰੱਖ ਹੌਸਲਾ ਕਰ ਕਿਹਾ, ਉਹ ਤਾਂ ਸਵੇਰ ਦੇ ਗਏ ਹੋਵਣ ਕਰਕੇ ਥੱਕ ਗਏ ਨੇ। ਇਹ ਬਸ ਫਿਕਰ ਨਾ ਕਰੋ, ਚਾਹ ਦਾ ਗਲਾਸ ਪੀ ਕੇ ਕੰਡੇ ਤੇ ਹੋ ਜਾਣਾ। ਪ੍ਰੀਤਮ ਕੌਰ ਥੋੜ੍ਹਾ ਹੱਸ ਕੇ, ਸ਼ੁਕਰ ਏ ਰੱਬ ਦਾ, ਮੇਰਾ ਤਾਂ ਦਿਲ ਹੀ ਬੈਠ ਗਿਆ ਸੀ। ਮੈਂ ਲਿਆਂਦੀ ਏ ਚਾਹ ਬਣਾ ਕੇ ਦੋਵਾਂ ਵਾਸਤੇ ਤੇ ਖੋਏ ਦੀਆਂ ਪਿੰਨੀਆਂ ਵੀ। ਸਵੇਰ ਦੇ ਭੁੱਖਣ ਭਾਣੇ ਹੀ ਗਏ ਹੋਏ ਹੋ ਕਿ ਸਮੇਂ ਨਾਲ ਹਸਪਤਾਲ ਪੁੱਜ ਕੇ ਰਿਪੋਰਟ ਲਿਆ ਸਕੋ। ਤੁਸੀਂ ਦੋਵੇਂ ਬੈਠੋ ਜਰਾ, ਮੈਂ ਪਹਿਲਾਂ ਖਾਣ ਲਈ ਲਿਆਉਣੀ ਹਾਂ, ਚਾਹ ਨੂੰ ਤਾਂ ਵਕਤ ਲੱਗ ਜਾਣਾ ਅਜੇ। ਪਤੀਲੀ ਵਿੱਚ ਪਾਣੀ ਪਾ ਕੇ ਰੱਖ ਦਿੰਦੀ, ਚੁੱਲ੍ਹਾ ਬਾਲ ਕੇ ਗੁਰਜੀਤ ਉਸ ਦੀ ਹਾਮੀ ਵਿੱਚ ਹਾਮੀ ਭਰਦੀ ਤੇ ਫਿਰ ਪ੍ਰੀਤਮ ਕੌਰ ਅੰਦਰ ਰਸੋਈ ਵਿੱਚ ਚਲੀ ਜਾਂਦੀ। ਗੁਰਜੀਤ, ਤੂੰ ਝੂਠ ਕਿਉਂ ਬੋਲਿਆ? ਦੱਸ ਕਿਵੇਂ ਲੁਕਾ ਕੇ ਰੱਖੇਂਗੀ ਇਹ ਬਿਮਾਰੀ ਤੇ ਕਦੋਂ ਤੱਕ ਤੇ ਕਿਉਂ? ਪਰਮਜੀਤ ਇੱਕ ਹੀ ਸਾਹ ਵਿੱਚ ਅੱਖਾਂ ਤੋਂ ਨਿਕਲੇ ਹੰਝੂ ਆਪਣੀ ਕਮੀਜ਼ ਦੇ ਬਾਂਹ ਵਾਲੇ ਹਿੱਸੇ ਨਾਲ ਪੂੰਝਦਾ ਹੈ। ਗੁਰਜੀਤ ਆਪਣੇ ਹੰਝੂਆਂ ਨੂੰ ਗਲੇ ਵਿੱਚ ਹੀ ਜਜ਼ਬ ਕਰਕੇ ਆਖਦੀ ਆ, ਮੈਂ ਆਪਣੀ ਰੱਬ ਵਰਗੀ ਸੱਸ ਨੂੰ ਤੜਫਦੇ ਨਹੀਂ ਵੇਖ ਸਕਦੀ। ਉਹ ਤਾਂ ਪਹਿਲਾਂ ਹੀ ਕਿੰਨੇ ਘਬਰਾਏ ਹੋਏ ਸੀ, ਜੇਕਰ ਅੱਜ ਦੱਸ ਦਿੰਦੇ ਤਾਂ ਪਤਾ ਨਹੀਂ ਕੀ ਹੋ ਜਾਣਾ ਸੀ। ਮੈਂ ਸੀ ਵਕਤ ਆਉਣ ਤੇ ਦੱਸ ਦੇਵਾਂਗੀ, ਪਰ ਅੱਜ ਬਿਲਕੁਲ ਨਹੀਂ। ਅਜੇ ਉਹ ਗੱਲ ਕਰ ਹੀ ਰਹੇ ਸੀ ਕਿ ਪ੍ਰੀਤਮ ਕੌਰ ਦੇ ਹੱਥ ਤੋਂ ਕੌਲਾ ਡਿੱਗ ਜਾਂਦਾ ਹੈ ਤੇ ਪਿੰਨੀਆਂ ਵੀ ਡਿੱਗ ਜਾਂਦੀਆਂ ਨੇ ਤੇ ਜ਼ਮੀਨ ਤੇ ਵਿਖਰ ਜਾਂਦੀਆਂ। ਗੁਰਜੀਤ ਫਟਾਫਟ ਪ੍ਰੀਤਮ ਕੌਰ ਵੱਲ ਭੱਜਦੀ ਆ ਤੇ ਪੁੱਛਦੀ ਆ, ਬੀਜੀ, ਬੀਜੀ ਤੁਸੀਂ ਠੀਕ ਹੋ? ਕੀ ਹੋਇਆ? ਮੈਂ ਠੀਕ ਹਾਂ, ਬਸ ਜਰਾ ਕਾਹਲ ਕਰਕੇ ਹੋ ਗਿਆ ਇੰਜ। ਆਪਣੀ ਬੇਚੈਨੀ ਤੇ ਫਿਕਰ ਨੂੰ ਛੁਪਾਉਂਦੀ ਹੋਈ ਪ੍ਰੀਤਮ ਕੌਰ ਦੀ ਗੁਰਜੀਤ ਨਾਲ ਅੱਖ ਨਾਲ ਅੱਖ ਮਿਲ ਨਹੀਂ ਰਹੀ ਸੀ। ਉਹ ਬੀਜੀ, ਤੁਸੀਂ ਬੈਠੋ, ਮੈਂ ਹੈਗੀ ਆ ਨਾ, ਮੈਂ ਲਿਆਉਂਦੀ ਹਾਂ ਚਾਹ ਬਣਾ ਕੇ। ਤੁਸੀਂ ਵੀ ਬਸ ਐਵੇਂ ਸਾਰਾ ਦਿਨ ਨਹੀਂ ਟਿਕਦੇ, ਥਕਾਵਟ ਹੋ ਰੱਖੀ ਤੁਹਾਨੂੰ। ਇਸ ਉਮਰ ਵਿੱਚ ਆਰਾਮ ਵੀ ਜ਼ਰੂਰੀ ਏ। ਸਾਰਾ ਦਿਨ ਕੰਮ ਕਰਕੇ ਥੱਕਦੇ ਨਹੀਂ ਤੁਸੀਂ। ਪਤਾ ਨਹੀਂ ਰੱਬ ਨੇ ਕਿਹੜਾ ਪੁਰਜਾ ਫਿੱਟ ਕਰਕੇ ਭੇਜਿਆ ਤੁਹਾਨੂੰ। ਝੂਠਾ ਜਿਹਾ ਹੱਸਦੇ ਹੋਏ ਗੁਰਜੀਤ ਆਪਣੇ ਆਪ ਦਿਲ ਨੂੰ ਤਸੱਲੀ ਦਿੰਦੀ ਹੋਈ ਪ੍ਰੀਤਮ ਕੌਰ ਨੂੰ ਆਖਦੀ ਹੋਈ ਘੁੱਟ ਕੇ ਜੱਫੀ ਵਿੱਚ ਲੈਂਦੀ ਤਾਂ ਮੱਲੋਂ ਮੱਲੀ ਅੱਖਾਂ ਵਿੱਚੋਂ ਹੰਝੂਆਂ ਦਾ ਦਰਿਆ ਵਗ ਆਉਂਦਾ। ਉਸ ਦੇ ਕਾਫੀ ਕੋਸ਼ਿਸ਼ ਕਰਨ ਦੇ ਬਾਵਜੂਦ ਵੀ ਗੁਰਜੀਤ ਨੂੰ ਰੋਣ ਤੋਂ ਨਾ ਰੋਕਦੇ ਹੋਏ ਪ੍ਰੀਤਮ ਕੌਰ ਨੇ ਉਸ ਨੂੰ ਹੋਰ ਘੁੱਟ ਕੇ ਜੱਫੀ ਵਿੱਚ ਲੈਂਦੀ ਆ ਤੇ ਸਿਰ ਪਲੋਸਦੀ ਹੋਈ ਉਸ ਦਾ ਮੱਥਾ ਚੁੰਮਦੀ ਖੁਦ ਵੀ ਰੋਂਦੇ ਆਖਦੀ ਆ, ਮੇਰੀ ਧੀਏ, ਅੱਜ ਰੋ ਲਾ ਜਿੰਨਾ ਮਨ ਕਰਦਾ। ਮੈਨੂੰ ਪਤਾ ਲੱਗ ਗਿਆ ਸੀ ਰੱਬ ਦੀ ਰਜ਼ਾ ਵਿੱਚ ਰਾਜ਼ੀ ਰਹਿਣਾ ਪੈਂਦਾ ਬੰਦੇ ਨੂੰ, ਕੋਈ ਪੇਸ਼ ਨਾ ਚੱਲਦੀ ਸਿਵਾਏ ਅਰਦਾਸ ਬੇਨਤੀ ਅਰਜ਼ੋਈ ਦੇ।
ਫਿਰ ਗੁਰਜੀਤ ਪਹਿਲਾਂ ਨਾਲੋਂ ਵੀ ਵਧੇਰੇ ਉੱਚੀ ਰੋਵਣ ਲੱਗਦੀ ਆ ਤੇ ਪਰਮਜੀਤ ਵੀ ਖੁਦ ਨੂੰ ਸੰਭਾਲ ਕੇ ਬਾਹਰ ਵੱਲ ਚਲਾ ਜਾਂਦਾ, ਤਾਂ ਜੋ ਰਵਿੰਦਰ, ਜੋ ਕਿ ਬਾਹਰ ਖੇਡਣ ਗਿਆ ਹੋਇਆ ਸੀ, ਉਹ ਨਾ ਆ ਜਾਵੇ ਉੱਪਰ ਹੀ ਤੇ ਉਸ ਨੂੰ ਵੀ ਆਪਣੀ ਮਾਂ ਦੀ ਬਿਮਾਰੀ ਦਾ ਪਤਾ ਲੱਗ ਜਾਵੇ ਇੱਕਦਮ ਤੇ ਉਹ ਵਿਚਾਰਾ ਡਰ ਨਾ ਜਾਏ ਕਿਤੇ। ਗੁਰਜੀਤ ਆਪਣੇ ਆਪ ਨੂੰ ਇਸ ਭਿਆਨਕ ਬਿਮਾਰੀ ਦੇ ਹੱਥੋਂ ਮਜਬੂਰ ਹੋ ਕੇ ਖੁਦ ਨੂੰ ਕਮਜ਼ੋਰ ਨਹੀਂ ਕਰਨਾ ਚਾਹੁੰਦੀ ਸੀ। ਉਸ ਦਾ ਮੰਨਣਾ ਸੀ ਕਿ ਜੇਕਰ ਉਹ ਮਨੋਂ ਟੁੱਟ ਗਈ ਤਾਂ ਬਿਮਾਰੀ ਹੋਰ ਜ਼ਿਆਦਾ ਪੈਰ ਪਸਾਰ ਲਵੇਗੀ ਤੇ ਮੌਤ ਸਮੇਂ ਤੋਂ ਪਹਿਲਾਂ ਹੀ ਦਸਤਕ ਦੇ ਦੇਵੇਗੀ, ਤੇ ਜੇਕਰ ਉਹ ਟੁੱਟ ਕੇ ਬਹਿ ਗਈ ਤਾਂ ਉਸ ਨਾਲ ਜੁੜਿਆ ਹੈ ਰਿਸ਼ਤਾ ਵੀ ਬਿਨਾਂ ਕਸੂਰ ਤੋਂ ਸਜ਼ਾ ਭੋਗੇਗਾ। ਇਸ ਲਈ ਉਸਨੇ ਖੁਦ ਨੂੰ ਮਜ਼ਬੂਤ ਬਣਾਉਣ ਦੇ ਰਾਹ ਉੱਤੇ ਤੋਰਨ ਲਈ ਨਿਰੰਤਰ ਉੱਦਮ ਸ਼ੁਰੂ ਕਰ ਦਿੱਤਾ। ਉਸਨੇ ਆਪਣੀ ਖੁਰਾਕ, ਆਦਤਾਂ, ਵਾਤਾਵਰਨ, ਰਹਿਣ-ਸਹਿਣ ਵਿੱਚ ਬਦਲਾਵ ਕਰੇ, ਜਿਵੇਂ ਵੀ ਡਾਕਟਰਨੀ ਨੇ ਹਦਾਇਤ ਕਰੀ, ਤੇ ਸਿਮਰਨ ਬੰਦਗੀ ਵਿੱਚ ਹੋਰ ਵਾਧਾ ਕਰ ਦਿੱਤਾ। ਉਸਨੇ ਆਪਣੀ ਸੱਸ, ਘਰ ਵਾਲੇ ਨੂੰ ਵੀ ਹੌਸਲਾ ਨਾ ਢਾਹ ਕੇ ਉਸ ਦੇ ਨਾਲ ਖੜਨ ਲਈ ਤੇ ਰੱਬ ਤੇ ਭਰੋਸਾ ਕਰਨ ਲਈ ਕਿਹਾ। ਇਸ ਦੌਰਾਨ ਗੁਰਜੀਤ ਦੀ ਕੀਮੋਥੈਰੇਪੀ ਵੀ ਹੋਈ ਤਾਂ ਹੋਰ ਮਰੀਜ਼ਾਂ ਵਾਂਗ ਉਸਨੂੰ ਵੀ ਥਕਾਵਟ, ਕਮਜ਼ੋਰੀ, ਬੁਖਾਰ, ਘੱਟ ਭੁੱਖ ਲੱਗਣਾ, ਖੂਨ ਦੀ ਕਮੀ ਤੇ ਸਰੀਰ ਤੋਂ ਰੋਮ ਤੱਕ ਲੱਥ ਜਾਣੇ ਆਦਿ ਮੁਸ਼ਕਲਾਂ ਪੇਸ਼ ਆਈਆਂ। ਪਰ ਉਹ ਤਾਂ ਪਤਾ ਨਹੀਂ ਕਿਹੜੀ ਮਿੱਟੀ ਦੀ ਬਣ ਗਈ ਸੀ ਕਿ ਉਹ ਸਰੀਰਕ ਤੌਰ 'ਤੇ ਦਰਦ ਸਹਿ ਕੇ ਵੀ ਮਾਨਸਿਕ ਤੌਰ 'ਤੇ ਬਿਲਕੁਲ ਵੀ ਨਾ ਟੁੱਟੀ, ਤੇ ਇਹੋ ਤਾਕਤ ਕਰਕੇ ਹੁਣ ਪਰਮਜੀਤ ਤੇ ਪ੍ਰੀਤਮ ਕੌਰ ਵੀ ਰੱਬ ਦੇ ਭਾਣੇ ਨੂੰ ਮੰਨਣ ਵਿੱਚ ਹੀ ਆਪਣੀ ਭਲਾਈ ਸਮਝੀ। ਗੁਰਜੀਤ ਖੁਦ ਨੂੰ ਇੰਨਾ ਕੁ ਬਿਜ਼ੀ ਕਰਨਾ ਚਾਹੁੰਦੀ ਸੀ ਕਿ ਉਸ ਦਾ ਖਿਆਲ ਵੀ ਨਾ ਜਾਵੇ ਬਿਮਾਰੀ ਬਾਰੇ ਤੇ ਉਹ ਆਪਣਾ ਅਖੀਰ ਦਾ ਬਚਿਆ ਵਕਤ ਚੰਗੇ ਕਰਮ ਤੇ ਸੇਵਾ ਕਰਨ ਵਿੱਚ ਬਤੀਤ ਕਰੇ। ਪ੍ਰਭ ਆਸਰਾ ਜਾ ਕੇ ਉੱਥੇ ਬਿਨਾਂ ਕਿਸੇ ਸਵਾਰਥ ਦੇ ਸੇਵਾ ਕਰਨ ਦਾ ਅਵਸਰ ਮਿਲ ਸਕਦਾ ਤੇ ਸਕੂਨ ਵੀ। ਗੁਰਜੀਤ ਨੇ ਆਪਣੇ ਮਨ ਦੇ ਵਿਚਾਰ ਘਰ ਵਿੱਚ ਸਾਂਝੇ ਕੀਤੇ ਤਾਂ ਕਿਸੇ ਨੇ ਵੀ ਨਾ ਨਾ ਕਿਹਾ ਤੇ ਸਗੋਂ ਖੁਦ ਵੀ ਉੱਥੇ ਜਾ ਕੇ ਨਾਲ ਸੇਵਾ ਕਰਨ ਲਈ ਇੱਛਾ ਜ਼ਾਹਿਰ ਕਰੀ। ਬਸ ਫਿਰ ਕੀ ਸੀ, ਗੁਰਜੀਤ ਆਪਣਾ ਜ਼ਿਆਦਾ ਵਕਤ ਉੱਥੇ ਹੀ ਬਿਤਾਉਣਾ ਸ਼ੁਰੂ ਕਰ ਦਿੱਤਾ। ਰਵਿੰਦਰ ਨੂੰ ਇੱਕ ਦਿਨ ਆਪਣੀ ਦਾਦੀ ਜੀ ਤੇ ਪਾਪਾ ਦੀ ਗੱਲ ਸੁਣ ਗਈ, ਜਦੋਂ ਉਹ ਦੋਵੇਂ ਆਪਸ ਵਿੱਚ ਗੱਲਾਂ ਕਰ ਰਹੇ ਸਨ ਕਿ ਬਿਮਾਰੀ ਆਪਣੇ ਪੈਰ ਪਸਾਰ ਰਹੀ, ਦਿਨ ਬ ਦਿਨ ਤੇ ਵਕਤ ਘੱਟ ਹੋ ਰਿਹਾ ਗੁਰਜੀਤ ਦੀ ਜ਼ਿੰਦਗੀ ਦਾ, ਕਿਵੇਂ ਤੇ ਕੀ ਕਰੀਏ ਸਮਝ ਨਹੀਂ ਆ ਰਹੀ। ਰਵਿੰਦਰ ਦਾ ਫਿਕਰ ਬਹੁਤ ਹੋਈ ਜਾ ਰਿਹਾ, ਅਜੇ ਤਾਂ ਉਮਰ ਹੀ ਕੀ ਆ, ਬਿਨ ਮਾਂ ਤੋਂ ਸੋਚ ਕੇ ਹੀ ਦਿਲ ਕੰਬ ਰਿਹਾ। ਪਰਮਜੀਤ ਭਰੇ ਮਨ ਨਾਲ ਕਿਹਾ ਤੇ ਪ੍ਰੀਤਮ ਕੌਰ ਵੀ ਆਪਣੀਆਂ ਅੱਖਾਂ ਪੂੰਝਦੇ ਹੋਏ ਉਸ ਨੂੰ ਇਹ ਗੱਲ ਰਵਿੰਦਰ ਤੋਂ ਓਹਲਾ ਰੱਖਣ ਦੀ ਗੱਲ ਕਹੀ। ਰਵਿੰਦਰ ਨੂੰ ਇਹ ਸਭ ਸੁਣ ਕੇ ਇੱਕਦਮ ਚੱਕਰ ਆ ਗਿਆ ਤੇ ਉਹ ਉੱਥੇ ਹੀ ਡਿੱਗਣ ਵਾਲਾ ਸੀ ਕਿ ਗੁਰਜੀਤ ਉਸ ਨੂੰ ਪਿੱਛੋਂ ਆ ਕੇ ਆਪਣੀ ਬਾਹਾਂ ਵਿੱਚ ਲੈ ਕੇ ਮਸੀਂ ਹੀ ਸੰਭਾਲਿਆ।
ਰਵਿੰਦਰ ਅਰਧ ਸੁਰਤ ਜਿਹਾ ਹੋ ਕੇ ਆਪਣੀ ਮਾਂ ਨੂੰ ਬੋਲ ਰਿਹਾ ਸੀ, ਤੁਸੀਂ ਮੈਨੂੰ ਛੱਡ ਕੇ ਨਾ ਜਾਇਓ ਮਾਂ, ਮੈਨੂੰ ਨਾ ਛੱਡ ਕੇ ਜਾਵੋ। ਗੁਰਜੀਤ ਦੀ ਇਹ ਸੁਣ ਭੁੰਬ ਨਿਕਲ ਗਈ। ਮਾਂ ਦੀ ਮਮਤਾ ਅੱਗੇ ਉਹ ਹਾਰੀ ਮਹਿਸੂਸ ਕਰ ਰਹੀ ਸੀ। ਗੁਰਜੀਤ ਨੇ ਰਵਿੰਦਰ ਦੀ ਹਾਲਤ ਵੇਖੀ ਤਾਂ ਉਹ ਇੱਕ ਵਾਰ ਤਾਂ ਮਮਤਾ ਦੇ ਹੱਥੋਂ ਮਜਬੂਰ ਹੋ ਕੇ ਡੋਲ ਗਈ ਸੀ, ਪਰ ਫਿਰ ਉਸਨੇ ਸੋਚਿਆ ਕਿ ਉਹ ਇੰਜ ਨਹੀਂ ਵਿਖਰ ਸਕਦੀ। ਅਜਿਹਾ ਹੋਵਣ ਤੇ ਉਹ ਸਭ ਤੇ ਬੋਝ ਬਣ ਜਾਏਗੀ ਤੇ ਖੁਦ ਵੀ ਜਿੰਨੀ ਕੁ ਜ਼ਿੰਦਗੀ ਬਚੀ ਉਹ ਵੀ ਜਿਉਣੀ ਮੁਹਾਲ ਹੋ ਜਾਣੀ ਆ। ਉਸਨੇ ਆਪਣੀਆਂ ਅੱਖਾਂ ਦੇ ਹੰਝੂ ਸਾਫ਼ ਕਰੇ ਤੇ ਰਵਿੰਦਰ ਦੇ ਸਿਰ ਨੂੰ ਆਪਣੇ ਇੱਕ ਗੋਡੇ ਤੇ ਰੱਖ ਪਲੂਸਦਿਆਂ ਆਖਿਆ, ਪੁੱਤਰ ਰਵਿੰਦਰ, ਮੇਰੀ ਮਾਣੋ, ਤੂੰ ਠੀਕ ਆ? ਰਵਿੰਦਰ ਥੋੜ੍ਹੀ ਅੱਖ ਖੋਲ੍ਹੀ ਤੇ ਫਰਕਦੇ ਬੁੱਲ੍ਹਾਂ ਨਾਲ ਆਪਣੀ ਪੂਰੀ ਵਾਹ ਲਾ ਕੇ ਬੋਲਿਆ, ਮਾਂ, ਤੁਸੀਂ ਮੈਨੂੰ ਛੱਡ ਕੇ ਨਾ ਜਾਇਓ। ਮੈਂ ਕਦੇ ਤੁਹਾਨੂੰ ਤੰਗ ਨਹੀਂ ਕਰਾਂਗਾ, ਨਾ ਹੀ ਕੋਈ ਖਿਡੌਣੇ ਜਾਂ ਨਵੇਂ ਕੱਪੜੇ ਲਈ ਪਰੇਸ਼ਾਨ ਕਰਾਂਗਾ। ਬਸ ਤੁਸੀਂ ਮੇਰੇ ਨਾਲ ਰਹੋ। ਨਾ ਪੁੱਤ, ਤੂੰ ਐਵੇਂ ਨਾ ਕਹਿ, ਤੂੰ ਮੈਨੂੰ ਤੰਗ ਥੋੜ੍ਹੀ ਕਰਦਾ, ਇਹ ਤਾਂ ਤੇਰਾ ਹੱਕ ਏ ਆਪਣੀ ਮਾਂ ਤੇ। ਸੱਚ ਤੈਨੂੰ ਕਿਹਨੇ ਕਹਿ ਦਿੱਤਾ ਮੈਂ ਕੋਈ ਨਹੀਂ ਜਾ ਰਹੀ ਕਿਤੇ ਆਪਣੀ ਮਾਣੋ ਨੂੰ ਛੱਡ ਕੇ? ਸੱਚੀ ਤੁਸੀਂ ਝੂਠ ਤਾਂ ਨਹੀਂ ਬੋਲ ਰਹੇ? ਰਵਿੰਦਰ ਜਿਹਾ ਹੱਸਦੇ ਬੋਲਿਆ। ਤਾਂ ਫਿਰ ਪਾਪਾ ਜੋ ਕਹਿ ਰਹੇ ਉਹ ਕੀ ਏ? ਤੁਹਾਨੂੰ ਕੀ ਹੋਇਆ? ਗੁਰਜੀਤ ਖੁਦ ਨੂੰ ਸੰਭਾਲਦਿਆਂ ਆਖਿਆ, ਓਹੋ, ਉਹ ਤੇ ਡਾਕਟਰਨੀ ਕੋਲ ਟੈਸਟ ਜਿਹਾ ਕਰਾਇਆ ਸੀ, ਉਹਨਾਂ ਨੂੰ ਭੁਲੇਖਾ ਜਿਹਾ ਪੈ ਗਿਆ ਕਿਸੇ ਬਿਮਾਰੀ ਦਾ, ਇਲਾਜ ਕਰ ਰਹੇ, ਠੀਕ ਹੋ ਜਾਣਾ। ਪਰ ਮੈਨੂੰ ਇੱਕ ਵਾਅਦਾ ਕਰ ਕਿ ਤੂੰ ਸਵੇਰ ਤੇ ਸ਼ਾਮ ਗੁਰੂ ਘਰ ਜਾਵੇਂਗਾ ਤੇ ਬਾਣੀ ਪੜ੍ਹੇਂਗਾ ਤੇ ਸਰਬੱਤ ਦੇ ਭਲੇ ਲਈ ਅਰਦਾਸ ਕਰੇਂਗਾ। ਰਵਿੰਦਰ, ਮੈਂ ਆਪਣੀ ਰੱਬ ਵਰਗੀ ਮਾਂ ਦਾ ਕਹਿਣਾ ਕਿਵੇਂ ਮੋੜ ਸਕਦਾ? ਜ਼ਰੂਰ, ਕਿਉਂ ਨਹੀਂ? ਫਿਰ ਦੋਵੇਂ ਇੱਕ ਦੂਜੇ ਨੂੰ ਘੁੱਟ ਕੇ ਜੱਫੀ ਵਿੱਚ ਲੈ ਲੈਂਦੇ ਤੇ ਦੋਵੇਂ ਸਭ ਜਾਣਦੇ ਹੋਏ ਵੀ ਅਣਜਾਣ ਬਣਨ ਦਾ ਭੁਲੇਖਾ ਪਾ ਕੇ ਦਿਲ ਨੂੰ ਧਰਵਾਸ ਦਿੰਦੇ। ਇੰਨੇ ਨੂੰ ਪਰਮਜੀਤ ਤੇ ਪ੍ਰੀਤਮ ਕੌਰ ਵੀ ਆ ਜਾਂਦੇ ਤੇ ਦੋਵੇਂ ਮਾਂ ਪੁੱਤ ਦੇ ਮਿਲਾਪ ਨੂੰ ਵੇਖ ਉੱਥੇ ਹੀ ਖਲੋ ਜਾਂਦੇ। ਅਜੇ ਸਾਰੇ ਖੁਦ ਨੂੰ ਸੰਭਾਲਣ ਦਾ ਯਤਨ ਕਰ ਰਹੇ ਸੀ ਕਿ ਇੰਨੇ ਨੂੰ ਆਵਾਜ਼ ਆਉਂਦੀ ਆ ਸ਼ਿੰਦੋ ਲਾਗਣ ਦੀ, ਪ੍ਰੀਤਮ ਕੁਰੇ, ਘਰ ਹੀ ਆ? ਪ੍ਰੀਤਮ ਕੌਰ ਅੱਗੋਂ ਛੇਤੀ ਦੇਣੇ ਉਸ ਵੱਲ ਨੂੰ ਵਧਦੇ ਹੋਈ, ਮੈਂ ਤਾਂ ਘਰੇ ਹੀ ਸੀ, ਪਰ ਸ਼ਿੰਦੋ ਤੂੰ ਦੱਸ ਠੀਕ ਆ? ਕੀ ਹੋਇਆ? ਤੇਰੀ ਆਵਾਜ਼ ਸੁਣ ਇੰਜ ਲੱਗ ਰਿਹਾ ਜਿਵੇਂ ਕੁਝ ਸਹੀ ਨਹੀਂ ਆ। ਖੈਰ ਆ ਘਰੇ, ਸੁੱਖ ਸਾਂਦ? ਮੇਰਾ ਮਤਲਬ। ਭਾਵੇਂ ਆਪਣੀ ਚੁੰਨੀ ਨਾਲ ਆਪਣੇ ਮੂੰਹ ਨੂੰ ਲੁਕੋ ਲਿਆ ਸੀ, ਪਰ ਸ਼ਿੰਦੋ ਦਾ ਰੋਣਾ ਨਿਕਲ ਗਿਆ, ਜੋ ਕਿ ਉਸਨੇ ਸਬਰ ਦਾ ਬੰਨ੍ਹ ਮਾਰ ਕੇ ਰੋਕਿਆ ਹੋਇਆ ਸੀ। ਗੁਰਜੀਤ ਨੇ ਪਰਮਜੀਤ ਨੂੰ ਰਵਿੰਦਰ ਨੂੰ ਅੰਦਰ ਲੈ ਜਾਣ ਦਾ ਇਸ਼ਾਰਾ ਕੀਤਾ ਤੇ ਖੁਦ ਦੌੜ ਕੇ ਸ਼ਿੰਦੋ ਨੂੰ ਗਲ ਨਾਲ ਲਾਉਂਦੇ ਆਖਿਆ, ਤੁਸੀਂ ਠੀਕ ਨਹੀਂ ਹੋ, ਕੀ ਛੁਪਾ ਰਹੇ ਹੋ? ਸ਼ਿੰਦੋ ਦੀ ਚੁੰਨੀ ਮੂੰਹ ਤੋਂ ਥੱਲੇ ਕਰਦੀ ਗੁਰਜੀਤ ਦੀ ਭੁੰਬ ਨਿਕਲ ਗਈ। ਉਸ ਦਾ ਬੁੱਲ੍ਹ ਸੁੱਜਿਆ ਪਿਆ ਤੇ ਕੁਝ ਦੰਦ ਵੀ ਨਹੀਂ ਸਨ। ਹਾਏ ਵੇ ਮੇਰੇ ਰੱਬਾ, ਇਹ ਕੀ ਭਾਣਾ ਵਰਤ ਗਿਆ?
ਪ੍ਰੀਤਮ ਕੌਰ ਨੇ ਸ਼ੱਕ ਜ਼ਾਹਿਰ ਕਰਦਿਆਂ ਆਖਿਆ, ਨੀ ਤੇਰਾ ਪੁੱਤ ਤੇ ਨੂੰਹ ਰੱਬ ਤੋਂ ਨਹੀਂ ਡਰਦੇ? ਮੈਂ ਤਾਂ ਕਦੋਂ ਦਾ ਆਖੀ ਜਾਂਦਾ ਸੀ ਇੱਥੇ ਆ ਜਾਇਆ ਕਰ, ਪਰ ਨਹੀਂ ਸੁਣਦੀ ਇਹ ਮੇਰੀ ਇੱਕ ਵੀ, ਤੇ ਹਾਲ ਬੇਹਾਲ ਕਰਵਾਇਆ ਪਿਆ ਉਹਨਾਂ ਜ਼ਾਲਮਾਂ ਪਾਸੋਂ। ਗੁਰਜੀਤ ਪ੍ਰੀਤਮ ਕੌਰ ਨੂੰ ਸ਼ਾਂਤ ਰਹਿਣ ਲਈ ਕਹਿੰਦੀ, ਬੀਜੀ ਤੁਸੀਂ ਬੈਠੋ ਜਰਾ, ਮੈਂ ਇਹਨਾਂ ਵਾਸਤੇ ਅੰਦਰੋਂ ਹਲਦੀ ਵਾਲਾ ਦੁੱਧ ਲਿਆਵਾਂ। ਜ਼ਖਮ ਜੋ ਤੁਹਾਨੂੰ ਦਿਸਦੇ ਇਹੋ ਨਹੀਂ ਹੋਰ ਵੀ ਨੇ, ਇਹਨਾਂ ਦੇ ਹੱਥ 'ਤੇ ਵੀ ਨਿਸ਼ਾਨ ਨੇ ਤੇ ਹੋਰ ਵੀ ਪਤਾ ਨਹੀਂ, ਇਹ ਤਾਂ ਇਹਨਾਂ ਨੂੰ ਹੀ ਪਤਾ ਜ਼ਿਆਦਾ। ਤੇ ਫਿਰ ਸ਼ਿੰਦੋ ਵੀ ਮੰਜੇ 'ਤੇ ਬੜੀ ਮੁਸ਼ਕਿਲ ਨਾਲ ਬੈਠਦੀ ਆਪਣਾ ਗੋਡਾ ਫੜ ਕੇ, ਜਿਵੇਂ ਲੱਤ 'ਤੇ ਵੀ ਸੱਟ ਲੱਗੀ ਹੋਵੇ। ਸ਼ਿੰਦੋ ਗੁਰਜੀਤ ਦੇ ਅੰਦਰ ਜਾਵਣ ਤੇ ਪ੍ਰੀਤਮ ਕੌਰ ਕੋਲ ਰੋ ਕੇ ਆਖਦੀ, ਤੂੰ ਕਰਮਾਂ ਵਾਲੀ ਏਂ ਜੋ ਇੰਨੀ ਚੰਗੀ ਔਲਾਦ ਤੇ ਨੂੰਹ ਦਿੱਤੀ ਰੱਬ ਤੈਨੂੰ। ਮੈਨੂੰ ਲੱਗਦਾ ਪਾਪ ਕਰੇ ਹੋਵਣਗੇ ਜੋ ਅਜਿਹਾ ਸਲੂਕ ਕਰਦੀ ਮੇਰੀ ਨੂੰਹ ਤੇ ਔਲਾਦ। ਮੇਰਾ ਪੁੱਤ ਤਾਂ ਕਪੁੱਤ ਬਣ ਚੁੱਕਾ, ਪਰ ਮੈਂ ਤਾਂ ਮਾਂ ਹੀ ਆਂ, ਆਪਣੇ ਪੁੱਤ ਨੂੰ ਸ਼ਰਾਪ ਵੀ ਨਹੀਂ ਦੇ ਸਕਦੀ। ਤੇ ਉਸਦੇ ਰੋਂਦੀ ਅੰਦਰੋਂ ਬੋਲ ਨਿਕਲੇ, ਕਿੰਨੇ ਮੱਥੇ ਰਗੜੇ ਸੀ ਪੁੱਤ ਤੇਰੇ ਹੋਣ ਲਈ ਮੈਂ, ਤਦ ਜਾ ਕੇ ਤੂੰ ਮੇਰੀ ਕੁੱਖ ਵਿੱਚ ਆਇਆ ਸੀ। ਸਾਰੀ ਰਾਤ ਗਿੱਲੀ ਜਗ੍ਹਾ ਖੁਦ ਸੌਂ ਕੇ ਸੁੱਕੀ ਜਗ੍ਹਾ ਤੈਨੂੰ ਸੁਲਾਇਆ ਸੀ। ਕੋਈ ਕਮੀ ਨਹੀਂ ਛੱਡੀ ਤੇਰੀ ਪਰਵਰਿਸ਼ ਵਿੱਚ ਲਾਲ ਮੇਰੇ, ਤਾਂ ਤੂੰ ਕਿਉਂ ਮੇਰੇ ਨਾਲ ਇੰਜ ਕਰ ਇੱਕ ਮਾਂ ਦੀ ਮਮਤਾ ਤੇ ਦਾਗ ਲਾਇਆ ਏ? ਕਿੰਜ ਮਾਫ਼ ਕਰੂਗਾ ਰੱਬ ਵੀ ਹੁਣ ਤੈਨੂੰ? ਵੇ ਪੁੱਤ, ਤੂੰ ਤੇ ਰੱਬ ਦੇ ਦੂਜੇ ਰੂਪ ਮਾਂ ਨੂੰ ਵੀ ਰਵਾਇਆ ਏ, ਤੂੰ ਤੇ ਮਾਂ ਨੂੰ ਵੀ ਰਵਾਇਆ ਏ। ਗੁਰਜੀਤ ਇੱਕ ਗਲਾਸ ਵਿੱਚ ਹਲਦੀ ਵਾਲਾ ਦੁੱਧ ਸ਼ਿੰਦੋ ਨੂੰ ਖੁਦ ਆਪਣੇ ਹੱਥ ਨਾਲ ਪਿਲਾਉਂਦੀ ਏ ਤੇ ਉਸ ਦਾ ਮੂੰਹ ਆਪਣੀ ਚੁੰਨੀ ਦੇ ਲੜ ਨਾਲ ਸਾਫ਼ ਕਰਦੀ ਹੋਈ ਆਖਦੀ ਆ, ਤੁਸੀਂ ਆਰਾਮ ਕਰੋ ਇੱਥੇ ਹੀ ਸਾਡੇ ਕੋਲ, ਸਭ ਕੁਝ ਠੀਕ ਹੋ ਜਾਣਾ, ਭਰੋਸਾ ਰੱਖੋ ਰੱਬ ਤੇ, ਉਸ ਨੂੰ ਸਭ ਦੀ ਫਿਕਰ ਏ। ਪ੍ਰੀਤਮ ਕੌਰ ਮਨੋ ਮਨੀ ਰੱਬ ਅੱਗੇ ਅਰਦਾਸ ਕਰਦੀ ਆ, ਮੇਰੇ ਰੱਬਾ, ਮੇਰੀ ਜ਼ਿੰਦਗੀ ਦੇ ਸਾਲ ਘਟਾ ਦੇ ਜਿੰਨੇ ਮਰਜ਼ੀ, ਪਰ ਗੁਰਜੀਤ ਜਿਹੜੀ ਇੰਨਾ ਭਰੋਸਾ ਕਰਦੀ ਤੇਰੇ ਤੇ, ਉਸ ਦੀ ਜ਼ਿੰਦਗੀ ਬਖਸ਼ ਦੇ ਵਾਹਿਗੁਰੂ ਜੀ। ਪ੍ਰੀਤਮ ਕੌਰ ਨੇ ਫਿਰ ਸ਼ਿੰਦੋ ਨੂੰ ਗਲ ਨਾਲ ਲਾਇਆ ਤੇ ਕਿਹਾ ਕਿ ਉਹ ਆਪਣੇ ਆਪ ਨੂੰ ਦੋਸ਼ ਨਾ ਦੇਵੇ, ਆਪਣੀ ਪਰਵਰਿਸ਼ ਤੇ ਖੁਦ ਉਂਗਲ ਨਾ ਚੁੱਕੇ। ਉਸਨੇ ਤਾਂ ਪੂਰੀ ਤਨਦੇਹੀ ਨਾਲ ਨਿਭਾਈ ਸੀ ਆਪਣੀ ਜ਼ਿੰਮੇਵਾਰੀ, ਪਰ ਸਿੱਕਾ ਖੋਟਾ ਤਾਂ ਕਿਹੜੀ ਕੰਧ ਨਾਲ ਟੱਕਰ ਮਾਰੇ ਕੋਈ। ਸਹੀ ਕਿਹਾ ਤੁਸੀਂ, ਪਰ ਉਹਨਾਂ ਤੇ ਡੰਗਰ ਵੱਛਾ ਵੀ ਤੇ ਘਰ ਵੀ ਵੇਚ ਦਿੱਤਾ, ਸਿਰਫ ਇੱਕ ਕਮਰਾ ਨਿੱਕਾ ਜਿਹਾ ਛੱਡਿਆ, ਉਹ ਵੀ ਲੋਕ ਲਾਜ ਤੋਂ ਛੱਡਿਆ, ਨਹੀਂ ਤਾਂ ਮੇਰੇ ਤੇ ਜਨੌਰ ਵਿੱਚ ਫਰਕ ਹੀ ਨਹੀਂ ਰਿਹਾ ਭੈਣੇ। ਕਹਿੰਦੇ ਦੋ ਟੁੱਕ ਹੀ ਬਣਾਉਣੇ ਤੇ ਪੈਣਾ ਇਸ ਉਮਰੇ ਬੁੱਢੜੀ, ਤਾਂ ਇਹ ਸ਼ਤੀਰਾਂ ਵਾਲਾ ਕਮਰਾ ਬਥੇਰਾ ਤੈਨੂੰ। ਪਰ ਚੰਦਰਿਆਂ ਨੇ ਭੋਰਾ ਨਹੀਂ ਸੋਚਿਆ ਕਿ ਇਸ ਉਮਰੇ ਹੀ ਤਾਂ ਸਾਥ ਦੀ ਜ਼ਰੂਰਤ ਹੁੰਦੀ ਆ। ਇਹ ਕਹਿੰਦੀ ਉਹ ਆਪਣੇ ਅੱਖਾਂ ਦੇ ਕੋਇਆਂ ਵਿੱਚੋਂ ਮੂੰਹ ਤੇ ਲਗਾਤਾਰ ਡਿੱਗ ਰਹੇ ਹੰਝੂ ਸਾਫ਼ ਕਰਨ ਲੱਗੀ।
ਪ੍ਰੀਤਮ ਕੌਰ ਉਸ ਦਾ ਹੱਥ ਫੜ ਕੇ ਆਪਣੇ ਹੱਥਾਂ ਵਿੱਚ ਲੈਂਦਿਆਂ ਬੋਲੀ, ਤੂੰ ਫਿਕਰ ਨਾ ਕਰ, ਤੂੰ ਅੱਜ ਤੋਂ ਸਾਡੇ ਨਾਲ ਹੀ ਰਹੇਂਗੀ। ਗੁਰਜੀਤ ਨੇ ਵੀ ਆਪਣੀ ਸੱਸ ਦੀ ਗੱਲ ਹੋਰ ਪੱਕੀ ਕਰ ਦਿੱਤੀ ਜਦੋਂ ਉਸ ਇਹ ਕਿਹਾ ਕਿ ਉਹ ਪ੍ਰਭ ਆਸਰੇ ਜਾਂਦੀ ਸੇਵਾ ਕਰਨ ਤਾਂ ਬੀਜੀ ਘਰੇ ਇਕੱਲੇ ਰਹਿ ਜਾਂਦੇ ਆ, ਤਾਂ ਉਹਨਾਂ ਨੂੰ ਵੀ ਆਪਣੀ ਛੋਟੀ ਭੈਣ ਜਿਹਾ ਸਾਥ ਮਿਲ ਜਾਵੇਗਾ ਤੇ ਤੁਹਾਨੂੰ ਵੀ ਇਕੱਲਤਾ ਨਹੀਂ ਹੋਵੇਗੀ। ਸ਼ਿੰਦੋ ਪਹਿਲਾਂ ਤਾਂ ਮਨ੍ਹਾ ਕਰ ਦਿੱਤਾ ਇਹ ਕਹਿ ਕੇ ਪਿੰਡ ਦੇ ਲੋਕੀ ਕੀ ਕਹਿਣਗੇ, ਪਰ ਫਿਰ ਆਪਣੀ ਔਲਾਦ ਬਾਰੇ ਸੋਚਿਆ ਕਿ ਲੋਕੀ ਉਹਨਾਂ ਬਾਰੇ ਬੁਰਾ ਭਲਾ ਆਖਣਗੇ ਕਿ ਆਪਣੀ ਮਾਂ ਨੂੰ ਇਕੱਲੀ ਛੱਡ ਖੁਦ ਸ਼ਹਿਰ ਚਲੇ ਗਏ। ਇਸ ਬਦਨਾਮੀ ਦੇ ਡਰ ਤੋਂ ਉਸਨੇ ਪ੍ਰੀਤਮ ਹੋਰੀਂ ਦੇ ਘਰ ਹੀ ਰਹਿਣਾ ਠੀਕ ਸਮਝਿਆ। ਸ਼ਿੰਦੋ ਸੋਚਿਆ, ਇੰਜ ਜੇ ਕਿਸੇ ਪੁੱਛਿਆ ਵੀ ਤੇ ਕਹਿ ਹੋ ਜੂਗਾ ਆਖੇ ਬੱਚਿਆਂ ਨੇ ਤਾਂ ਬਹੁਤ ਕਿਹਾ ਸ਼ਹਿਰ ਵਿੱਚ ਮੈਨੂੰ ਨਾਲ ਰਹਿਣ ਨੂੰ, ਪਰ ਮੈਂ ਹੀ ਮਨ੍ਹਾ ਕਰ ਦਿੱਤਾ। ਉਹਨਾਂ ਨੂੰ ਇਹ ਆਖ ਦਿੱਤਾ ਬਈ ਘੁੱਟਣ ਲੱਗਦੀ ਆ ਉੱਥੇ ਤਾਂ ਮੈਨੂੰ, ਤੁਸੀਂ ਮੈਨੂੰ ਮਿਲਣ ਆ ਜਾਇਆ ਕਰਨਾ ਇੱਥੇ ਹੀ ਪਿੰਡ ਵਿੱਚ। ਇਸ ਤਰ੍ਹਾਂ ਘਰ ਦੀ ਗੱਲ ਵੀ ਬਾਹਰ ਨਹੀਂ ਨਿਕਲੇਗੀ ਤੇ ਉਸ ਨੂੰ ਲੋਕਾਂ ਦੇ ਕਈ ਤਰ੍ਹਾਂ ਦੇ ਸਵਾਲਾਂ ਦੇ ਜਵਾਬ ਵੀ ਨਹੀਂ ਦੇਣੇ ਪੈਣਗੇ। ਉਹ ਖਿਆਲੀ ਪੁਲਾਓ ਪਕਾ ਰਹੀ ਸੀ ਕਿ ਗੁਰਜੀਤ ਉਸ ਨੂੰ ਥੋੜ੍ਹੀ ਉੱਚੀ ਆਵਾਜ਼ ਵਿੱਚ ਦਿੰਦੀ ਕਿਹਾ, ਤੁਸੀਂ ਠੀਕ ਹੋ? ਕੀ ਹੋਇਆ, ਤੁਸੀਂ ਚੁੱਪ ਕਿਉਂ ਹੋ ਗਏ ਇੱਕਦਮ, ਬੋਲਦੇ ਨਹੀਂ? ਸ਼ਿੰਦੋ, ਮੈਂ ਮੈਂ ਠੀਕ ਹਾਂ, ਇੱਥੇ ਹੀ ਰਹਾਂਗੀ ਫਿਰ ਮੈਂ, ਪਰ ਇੱਕ ਸ਼ਰਤ 'ਤੇ ਕਿ ਮੈਂ ਡੰਗਰਾਂ ਦਾ ਤੇ ਚੁੱਲ੍ਹੇ ਦਾ ਕੰਮ ਨਾਲ ਜੋ ਵੀ ਮੈਂ ਕਰ ਸਕਦੀ ਹਾਂ ਉਹ ਸਭ ਕੰਮ ਕਰਨ ਦਿਓਗੇ ਤਾਂ ਮੈਂ ਰਹਾਂਗੀ, ਨਹੀਂ ਤਾਂ ਵਿਹਲੇ ਰਹਿ ਕੇ ਰੋਟੀ ਖਾਣੀ ਮਨਜ਼ੂਰ ਨਹੀਂ ਮੈਨੂੰ। ਕਰ ਲਓ ਗੱਲ। ਬੀਬੀ, ਤੁਸੀਂ ਅਜੇ ਠੀਕ ਹੋ ਜਾਵੋ, ਫਿਰ ਜੋ ਤੁਸੀਂ ਕਰਨਾ ਕਰ ਲੈਣਾ, ਕੋਈ ਮਨ੍ਹਾ ਨਹੀਂ ਕਰੇਗਾ। ਇੰਨਾ ਕਹਿੰਦੇ ਹੋਏ ਗੁਰਜੀਤ ਨੂੰ ਦੇਲੀ ਜਿਹੀ ਆਉਣ ਲੱਗੀ। ਉਸ ਨੂੰ ਆਪਣੇ ਲੱਕ ਦੇ ਦੁਆਲੇ ਕਾਫੀ ਤਕਲੀਫ ਵੀ ਜਾਪੀ। ਉਹ ਇੱਕਦਮ ਮੰਜੇ 'ਤੇ ਬੈਠ ਗਈ। ਉਸ ਨੂੰ ਬੇਹੋਸ਼ੀ ਜਿਹੀ ਹੁੰਦੀ ਵੇਖ ਪ੍ਰੀਤਮ ਕੌਰ ਨੇ ਪਰਮਜੀਤ ਨੂੰ ਆਵਾਜ਼ ਮਾਰੀ ਤਾਂ ਉਹ ਤੇ ਰਵਿੰਦਰ ਭੱਜ ਕੇ ਆ ਗਏ। ਫਿਰ ਉਹਨਾਂ ਨੇ ਫਟਾਫਟ ਗੁਰਜੀਤ ਨੂੰ ਮੰਜੇ 'ਤੇ ਹੀ ਪਾ ਦਿੱਤਾ। ਸ਼ਿੰਦੋ ਨੂੰ ਸਮਝ ਨਹੀਂ ਆ ਰਹੀ ਸੀ ਕਿ ਹੋਇਆ ਕੀ ਆ, ਪਰ ਜਦੋਂ ਗੁਰਜੀਤ ਦੀ ਚੁੰਨੀ ਉਸਦੇ ਸਿਰ ਦੇ ਥੱਲੇ ਹੋਈ ਵੀ ਸੀ ਤਾਂ ਉਸਨੇ ਵੇਖਿਆ ਕਿ ਉਸਦੇ ਲੰਮੇ ਕੇਸ਼ ਹੁਣ ਨਹੀਂ ਸੀ ਰਹੇ। ਸਿਰ 'ਤੇ ਮਸਾਂ ਹੀ ਥੋੜ੍ਹੇ ਜਿਹੇ ਕੇਸ ਰਹਿ ਗਏ ਸੀ ਤੇ ਉਹ ਕਮਜ਼ੋਰ ਵੀ ਜਾਪੀ ਉਸਨੂੰ ਸਰੀਰਕ ਪੱਖੋਂ। ਪਰ ਸ਼ਿੰਦੋ ਕੁਝ ਨਹੀਂ ਪੁੱਛਿਆ, ਸਗੋਂ ਦੋਵੇਂ ਹੱਥ ਜੋੜ ਅਸਮਾਨ ਵੱਲ ਤੱਕਦਿਆਂ ਕਿਹਾ, ਹੇ ਮੇਰੇ ਮਾਲਕ, ਮੇਰੀ ਧੀ ਨੂੰ ਰਾਜੀ ਕਰ ਦਿਓ ਜੀ। ਧੰਨਵਾਦ ਜੀ। ਬਾਕੀ ਕੱਲ੍ਹ ਦੀ ਵੀਡੀਓ 'ਚ ਜਾਰੀ ਰੱਖਾਂਗੇ ਜੀ। ਪੂਰੀ ਕਹਾਣੀ ਸੁਣਨ ਲਈ ਬਣੇ ਰਹੋ ਚੈਨਲ ਦੇ ਨਾਲ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਇਹ ਭਾਗ ਤੁਹਾਨੂੰ ਕਿਵੇਂ ਲੱਗਿਆ। ਧੰਨਵਾਦ ਜੀ।